ਵੀ ਏਜੰਟਾਂ ਦੇ ਪੈਸੇ ਮੁੜਵਾਉਣ ਵਾਸਤੇ, ਉਹਦੇ ਵਾਸਤੇ ਉਹ ਲੇਡੀਜ਼ ਨੇ ਪੈਸੇ ਦਿੱਤੇ ਨੇ ਭਾਨੇ ਸਿੱਧੂ ਨੂੰ ਦਸ ਹਜ਼ਾਰ ਰੁਪਈਆ। ਦਸ ਹਜ਼ਾਰ ਰੁਪਈਏ ਦੇ ਸਾਡੇ ਜਦੋਂ ਬੁੱਧਵਾਰ ਨੂੰ ਬਹਿੰਦੇ ਆ ਤੇ ਦਸ ਵੀਹ ਹਜ਼ਾਰ ਰੁਪਈਏ ਦਾ ਚਾਹ ਹੀ ਲੱਗ ਜਾਂਦੇ ਬਈ, ਇੰਨਾ ਇਕੱਠ ਹੁੰਦਾ।
ਠੀਕ ਹੈ, ਭਾਨਾ ਸਿੱਧੂ ਸਹਾਰਾ ਸੀ, ਠੀਕ ਹੈ, ਲੋਕਾਂ ਦਾ। ਅਗਲਾ ਕਿਵੇਂ ਨਾ ਕਿਵੇਂ ਪੈਸੇ ਕਢਵਾਉਂਦਾ ਸੀ। ਚਲੋ ਉੱਥੇ ਨਹੀਂ ਅਗਲਾ ਪਰਚਾ ਦਊਗਾ।
ਦੇਖੋ, ਅਸੀਂ ਇਹਨੇ ਸਮਾਜ ਸੇਵੀ ਕਰਕੇ ਇੱਕ ਫੋਨ ਕਰਤਾ ਕਿ ਯਾਰ ਭਾਈ, ਇਹਨੇ ਗਰੀਬ ਬੰਦੇ ਇਹਨਾਂ ਦੇ ਪੈਸੇ ਦੇ ਦਿਓ, ਆਹੀ ਗੱਲ ਕਹੀ ਆ। ਉਹਨਾਂ ਨੇ ਇੱਕ ਮੁੱਦਾ ਬਣਾਤਾ ਵੀ ਦਸ ਹਜ਼ਾਰ ਰੁਪਈਆ ਮੰਗਦੇ ਨੇ।
ਦਸ ਹਜ਼ਾਰ ਖਾਤਰ ਲੜਦੇ ਰਵਾਂਗੇ। ਦਸ ਹਜ਼ਾਰ ਰੁਪਏ ਖਾਤਰ ਵੀ ਮੈਂ ਲੱਖਾਂ ਰੁਪਏ ਖਾਤਰ ਨਹੀਂ ਮਿਲ ਸਕਦਾ।
ਕੀ ਬਣਿਆ?
ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਸੌ, ਹੁਣ ਜੇਲ੍ਹ ਭੇਜ ਰਹੇ ਤੁਹਾਨੂੰ, ਕਰੋੜਾਂ ਰੁਪਏ ਖਾਤਰ ਨਹੀਂ ਭਾਵੇਂ ਜੇਲ੍ਹ ਭੇਜ ਰਹੇ ਤੁਹਾਨੂੰ, ਤਾਂ ਬੜੀਆਂ ਛੋਟੀਆਂ ਗੱਲਾਂ ਨੇ।
ਸੋਸ਼ਲ ਮੀਡੀਆ ਤੇ ਸਰਗਰਮ ਬਲੌਗਰ ਅਤੇ ਟਰੈਵਲ ਏਜੰਟਾਂ ਤੋਂ ਠੱਗੀ ਦੇ ਪੈਸੇ ਲੋਕਾਂ ਨੂੰ ਵਾਪਸ ਕਰਵਾਉਣ ਵਾਲੇ ਭਾਨਾ ਸਿੱਧੂ ਅੱਜ ਕੱਲ੍ਹ ਲੁਧਿਆਣਾ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ। ਤਾਂ ਲੁਧਿਆਣਾ ਦੇ ਇੱਕ ਟਰੈਵਲ ਏਜੰਟ ਮਹਿਲਾ ਵੱਲੋਂ ਉਹਨਾਂ ਦਾ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈ ਗਈ ਸੀ, ਜਿਸ ਤੋਂ ਬਾਅਦ ਅੱਜ ਗ੍ਰਿਫਤਾਰੀ ਤੋਂ ਬਾਅਦ ਅੱਜ ਮਾਨਯੋਗ ਕੋਰਟ ਦੇ ਵਿੱਚ ਭਾਨਾ ਸਿੱਧੂ ਨੂੰ ਪੇਸ਼ ਕੀਤਾ ਗਿਆ। ਦੇਖੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਪੁਲਿਸ ਉਹਨਾਂ ਨੂੰ ਗਰਦਨ ਤੋਂ ਫੜ ਕੇ ਕੋਰਟ ਦੇ ਅੰਦਰ ਲੈ ਕੇ ਜਾਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਜਦੋਂ ਇਸ ਸਾਰੇ ਮਾਮਲੇ ਨੂੰ ਲੈ ਕੇ ਭਾਨਾ ਸਿੱਧੂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਰੇਆਮ ਧੱਕਾ ਹੋ ਰਿਹਾ ਵਾ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅੱਜ ਲੁਧਿਆਣਾ ਕੋਰਟ ਦੇ ਵਿੱਚ ਭਾਨਾ ਸਿੱਧੂ ਦੀ ਪੇਸ਼ੀ ਸੀ, ਜਿੱਥੇ ਹੁਣ ਇਸ ਮਾਮਲੇ ਨੂੰ ਲੈ ਕੇ ਅਗਲੀ ਤਰੀਕ ਪੈ ਗਈ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਹੁਣ ਭਾਨਾ ਸਿੱਧੂ ਦੇ ਸਮਰਥਕ ਵੀ ਅੱਜ ਲੁਧਿਆਣਾ ਕੋਰਟ ਪਹੁੰਚੇ ਹੋਏ ਸੀਗੇ, ਜੋ ਕਿ ਕਹਿੰਦੇ ਨਜ਼ਰ ਆਏ ਕਿ ਭਾਨਾ ਸਿੱਧੂ ਇਸ ਤਰ੍ਹਾਂ ਦਾ ਨਹੀਂ ਕਰ ਸਕਦਾ, ਇੱਕ ਦਸ ਹਜ਼ਾਰ ਰੁਪਏ ਦੀ ਕਿਸੇ ਨਾਲ ਠੱਗੀ ਮਾਰੇਗਾ, ਜਿਸ ਦੇ ਹਰ ਬੁੱਧਵਾਰ ਵਾਲੇ ਦਿਨ ਲੋਕਾਂ ਦਾ ਵੱਡਾ ਤਾਂਤਾ ਲੱਗਿਆ ਰਹਿੰਦਾ ਤੇ ਦਸ ਹਜ਼ਾਰ ਰੁਪਏ ਦੀ ਚਾਹ ਪਾਣੀ ਦਾ ਖਰਚਾ ਉਸਦਾ ਹਰ ਬੁੱਧਵਾਰ ਨੂੰ ਆ ਜਾਂਦਾ। ਕਰੋੜਾਂ ਰੁਪਏ ਲੋਕਾਂ ਦੇ ਵਾਪਸ ਕਰਵਾਉਣ ਵਾਲੇ ਇਹਨਾਂ ਟਰੈਵਲ ਏਜੰਟਾਂ ਤੋਂ ਹੁਣ ਟਰੈਵਲ ਏਜੰਟ ਇਸ ਦੇ ਖਿਲਾਫ ਵੱਡੀ ਸਾਜ਼ਿਸ਼ ਰਚਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੇਖੋ ਤਸਵੀਰਾਂ ਵਿੱਚ ਕਿਸ ਤਰ੍ਹਾਂ ਭਾਨਾ ਸਿੱਧੂ ਨੂੰ ਅੱਜ ਪੇਸ਼ ਕਰਨ ਪੁਲਿਸ ਲੈ ਕੇ ਆ ਰਹੀ ਹੈ ਤੇ ਉਹਨਾਂ ਦੇ ਸਮਰਥਕਾਂ ਦਾ ਇਸ ਮਾਮਲੇ ਨੂੰ ਲੈ ਕੇ ਕੀ ਹੈ।
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਕੋਟਦੁੰਨਾ ਜੀ, ਮੌਜੂਦਾ ਸਰਪੰਚ ਹਾਂ ਮੈਂ ਕੋਟਦੁੰਨਾ।
ਅੱਛਾ, ਸਰਪੰਚ ਹੋ ਤੁਸੀਂ?
ਹਾਂਜੀ ਹਾਂਜੀ ਸਰ।
ਅਹ, ਕਿਹਦੇ ਪਿੱਛੇ ਆਏ?
ਭਾਨੇ ਸਿੱਧੂ ਦੀ।
ਅੱਛਾ, ਮਾਮਲਾ ਜਿਹੜਾ ਸੀਗਾ, ਮਾਮਲੇ ਦੀ ਮਾੜੀ ਜਾਣਕਾਰੀ ਦੇ ਦਿਓ।
ਮਾਮਲਾ ਤਾਂ ਜੀ ਇੱਕ ਲੇਡੀਜ਼ ਨੇ ਇੱਥੇ ਆਰੋਪ ਲਾਇਆ ਵੀ ਦਸ ਹਜ਼ਾਰ ਰੁਪਈਆ, ਠੀਕ ਹੈ, ਵੀ ਭਾਨੇ ਨੇ ਲੈਤਾ
ਜਾਂ ਹਾਂਜੀ।
ਵੀ ਏਜੰਟਾਂ ਦੇ ਪੈਸੇ ਮੁੜਵਾਉਣ ਵਾਸਤੇ, ਉਹਦੇ ਵਾਸਤੇ ਉਹ ਲੇਡੀਜ਼ ਨੇ ਪੈਸੇ ਦਿੱਤੇ ਨੇ ਭਾਨੇ ਸਿੱਧੂ ਨੂੰ ਦਸ ਹਜ਼ਾਰ ਰੁਪਈਆ।
ਅੱਛਾ ਅੱਛਾ।
ਦਸ ਹਜ਼ਾਰ ਰੁਪਏ ਦੇ ਸਾਡੇ ਜਦੋਂ ਬੁੱਧਵਾਰ ਨੂੰ ਬਹਿੰਦੇ ਆ ਤੇ ਦਸ ਵੀਹ ਹਜ਼ਾਰ ਰੁਪਏ ਦਾ ਚਾਹ ਹੀ ਲੱਗ ਜਾਂਦੇ ਬਈ, ਇੰਨਾ ਇਕੱਠ ਹੁੰਦਾ ਉੱਥੇ।
ਨਹੀਂ ਨਹੀਂ, ਅ, ਉਹਨੇ ਆਰੋਪ ਲਾਏ ਕਿ ਮੰਗਿਆ ਜਾਂ ਦਿੱ- ਦੇ ਲੈ ਲਏ ਉਹਨੇ ਭਾਨੇ ਨੇ ਪੈਸੇ?
ਵੀ ਭਾਨੇ ਨੂੰ ਪੈਸੇ ਦਿੱਤੇ ਨੇ ਮੈਂ।
ਅੱਛਾ ਜੀ, ਕਿਸ ਤਰ੍ਹਾਂ ਦਿੱਤੇ?
ਹਾਂ,
ਕੈਸ਼?
ਭਾਨੇ ਸਿੱਧੂ ਨੂੰ ਉਹਨੇ ਇਹ ਚੀਜ਼ ਕਹੀ ਹੈ ਵੀ ਤੇਰੇ ਬਾਰ ਦੇ ਵਿੱਚ ਜਿਹੜੇ ਬੰਦੇ ਬੈਠੇ ਨੇ ਵੀ ਤੂੰ ਇਹਨਾਂ ਨੂੰ ਦਸ ਹਜ਼ਾਰ ਰੁਪਈਆ ਦੇ ਤੇਲ ਪਾਣੀ ਦਾ।
ਹਾਂ,
ਇਹ ਚੀਜ਼ ਹੀ ਉਹਨਾਂ ਨੇ ਖਬਰਾਂ ਦੇ ਵਿੱਚ ਵੀ ਤੁਸੀਂ ਵੀ ਦੇਖਿਆ, ਨਿਊਜ਼ ਚੈਨਲਾਂ ਤੇ ਇੱਕ ਦੋ ਤੇ ਚੱਲ ਰਹੀ ਹੈ।
ਅੱਛਾ ਜੀ। ਹਾਂਜੀ ਹਾਂਜੀ।
ਜਦ ਕਿ ਗੱਲ ਇਹ ਹੋਈ ਹੋਊਗੀ ਵੀ ਜਿਹੜੇ ਬੰਦੇ ਤੇਰੇ ਬਾਰ 'ਚ ਧਰਨਾ ਲਾਈ ਬੈਠੇ ਨੇ, ਜੇ ਤੂੰ ਇਹਨਾਂ ਦਾ ਦੋ ਲੱਖ ਰੁਪਈਆ ਦੇਣਾ ਜਿਹੜਾ ਇਹਨਾਂ ਦਾ ਠੱਗਿਆ ਹੋਇਆ ਜਾਂ ਇਹਨਾਂ ਦਾ ਰੱਖਿਆ ਹੋਇਆ, ਵੀ ਉਹਦੇ ਵਿੱਚੋਂ ਤੂੰ ਇਹਨਾਂ ਨੂੰ ਦਸ ਵੀਹ ਹਜ਼ਾਰ ਰੁਪਈਆ ਤਾਂ ਦੇ ਦੇ, ਇਹ ਤੇਲ ਮਚਾ ਕੇ ਆਏ ਨੇ, ਉਹ ਤਾਂ ਵਾਪਸ ਕਰ ਦੇ।
ਹਾਂ ਹਾਂ।
ਗੱਲ ਤਾਂ ਇਹ ਹੋਈ ਹੈ।
ਅੱਛਾ ਜੀ।
ਗੱਲ ਇਹਨੂੰ ਇਹਨੂੰ ਪੁੱਠੀ ਕਰਕੇ ਇਸ ਤਰੀਕੇ ਨਾਲ ਚਲਾਇਆ ਗਿਆ
ਘੁਮਾਤਾ
ਹੂੰ।
ਵੀ ਤੂੰ ਤੇਲ ਦੇ ਪੈਸੇ ਦੇ ਦੇ ਜਿਹੜੇ ਧਰਨਾ ਲਾਈ ਬੈਠੇ ਨੇ ਤੇਰੇ ਬਾਰ 'ਚ।
ਅੱਛਾ ਜੀ।
ਗੱਲ ਨੂੰ ਇਸ ਤਰੀਕੇ ਨਾਲ ਚਲਾਇਆ ਵੀ ਧਰਨਾਕਾਰੀਆਂ ਨੂੰ ਪੈਸੇ ਦੇ, ਦਸ ਹਜ਼ਾਰ ਰੁਪਈਆ ਖਰਚਾ ਤੇਲ ਦਾ, ਉਹ ਨਹੀਂ ਉਹਨੇ ਕਿਹਾ ਹੈਗਾ ਬਾਈ ਨੇ।
ਮੈਨੂਪਲੇਟ ਕੀਤਾ।
ਗੱਲ ਨੂੰ ਇਹਨੂੰ ਪੂਰੀ ਤਰ੍ਹਾਂ ਬਰੀਕੀ ਨਾਲ ਨਹੀਂ ਦੱਸਿਆ ਗਿਆ ਵੀ ਜਿਹੜੇ ਬੰਦੇ ਬਾਹਰ 'ਚ ਧਰਨਾ ਲਾਈ ਬੈਠੇ ਨੇ, ਉਹ ਬੰਦੇ ਅੱਜ ਤੇਲ ਫੂਕ ਕੇ ਤੇਰੇ ਬਾਹਰ 'ਚ ਆਏ ਨੇ, ਘੱਟੋ ਘੱਟ ਉਹਨਾਂ ਨੂੰ ਦਸ ਵੀਹ ਹਜ਼ਾਰ ਰੁਪਈਆ ਤਾਂ ਮੋੜ ਦੇ। ਬੰਦਾ ਐਡੀ ਦੂਰ ਖਰਚਾ ਕਰਕੇ ਆਇਆ, ਦੋ ਲੱਖ 'ਚੋਂ ਵੀਹ ਤਾਂ ਮੋੜ।
ਹੂੰ ਹੂੰ।
ਗੱਲ ਇਹ ਹੋਈ ਸੀ, ਠੀਕ ਹੈ।
ਨਹੀਂ, ਜਿਨ੍ਹਾਂ ਜਿਨ੍ਹਾਂ ਦੇ ਪੈਸੇ ਮੋੜਨੇ ਸੀਗੇ ਉਹ ਤੁਹਾਡੇ ਨਾਲ ਆ ਅੱਜ ਵੀ?
ਅੱਜ ਸਾਡੇ ਨਾਲ ਨਹੀਂ ਹੈਗੇ, ਪਰ ਉਹ ਸਾਡੇ ਲਿੰਕ ਅਪ 'ਚ ਨੇ। ਇਕੱਲੇ ਉਹ ਨਹੀਂ ਹੈਗੇ ਲਿੰਕ ਅਪ 'ਚ, ਉਹ ਏਜੰਟ ਦੇ ਦਸ ਬੰਦੇ ਹੋਰ ਠੱਗੇ ਹੋਏ ਵੀ ਸਾਡੇ ਲਿੰਕ 'ਚ ਨੇ।
ਬਹੁਤ ਇਕੱਠਾ
ਉਹਨਾਂ ਨੇ ਸਾਨੂੰ ਫੋਨ ਵੀ ਕੀਤਾ ਬਕਾਇਦਾ, ਤੁਹਾਡੇ ਤੁਹਾਡੇ ਨਾਲ ਵੀ ਮਿਲਾਵਾਂਗੇ ਤੁਹਾਡੇ ਚੈਨਲ 'ਤੇ, ਅਸੀਂ ਵੀ ਉਹਨਾਂ ਦੀ ਪ੍ਰੋਪਰ ਵੀਡੀਓ ਬਣਵਾ ਕੇ ਪਾਵਾਂਗੇ ਜਿੰਨਾ ਹੋਰ ਬੰਦਿਆਂ ਨੇ ਉਹ ਏਜੰਟ ਤੋਂ ਪੈਸੇ ਲੈਣੇ ਨੇ।
ਕਹਿੰਦੇ ਏਜੰਟ ਦੇ ਵੀ ਕੋਈ ਪਰਚੇ ਪੁਰਚੇ ਕੋਈ ਇਦਾਂ ਦਾ ਕੋਈ ਮਾਮਲਾ ਵਾ ਦਰਜ ਹੋਏ ਨੇ?
ਦੇਖੋ, ਉਹਦੇ ਬਾਰੇ ਸਾਨੂੰ ਪਤਾ ਨਹੀਂ, ਜੇ ਕਿਸੇ ਨੇ ਪੈਸੇ ਲੈਣੇ ਹੋਣ ਹੋ ਸਕਦਾ ਉਹ 'ਤੇ ਪਰਚਾ ਤਾਂ ਦੇਖੋ ਉਹ ਵੀ ਸੀ ਗੱਲ ਹੈ, ਕਰਵਾਊਗਾ ਹੀ ਅਗਲਾ। ਜਦੋਂ ਕਿਸੇ ਤੇ ਦਸ ਵੀਹ ਲੱਖ ਦੀ ਠੱਗੀ ਹੋ ਗਈ ਕਿਸੇ ਨਾਲ, ਕਿਸੇ ਦੇ ਘਰੋਂ ਰੋਟੀ ਪੱਕਣੋਂ ਹਟ ਗਈ, ਠੀਕ ਹੈ, ਬੰਦਾ ਦਿਹਾੜੀ ਤੇ ਜਾਣ ਲੱਗ ਗਿਆ, ਬਾਹਨ ਆਪਦਾ ਗਹਿਣੇ ਰੱਖ ਤਾ, ਉਹਦਾ ਫਿਰ ਕੁਛ ਤਾਂ ਕਰੂਗਾ ਹੀ ਵੀਰੇ ਫਿਰ, ਠੀਕ ਹੈ।
ਹੂੰ ਹੂੰ
ਭਾਨਾ ਸਿੱਧੂ ਸਹਾਰਾ ਸੀ, ਠੀਕ ਹੈ, ਲੋਕਾਂ ਦਾ, ਅਗਲਾ ਕਿਵੇਂ ਨਾ ਕਿਵੇਂ ਪੈਸੇ ਕਢਵਾਉਂਦਾ ਸੀ। ਚਲੋ ਉੱਥੇ ਨਹੀਂ ਅਗਲਾ ਪਰਚਾ ਦਊਗਾ ਜਾਂ ਦਿੱਤੇ ਹੋਣਗੇ।
ਹੁਣ ਹੁਣ ਭਾਨੇ ਨੂੰ ਅਰੈਸਟ ਕਰ ਲਿਆ, ਲੋਕ ਹਜੇ ਵੀ ਆਉਂਦੇ ਆ ਉਸ ਜਗ੍ਹਾ ਤੇ ਬੁੱਧਵਾਰ, ਹੁਣ ਕੱਲ ਬੁੱਧਵਾਰ ਆਉਗੇ?
ਜਿਹੜੇ ਲੋਕਾਂ ਨੂੰ ਨਹੀਂ ਪਤਾ ਸੀ ਉਹ ਆਉਂਦੇ ਵੀ ਨੇ। ਵੈਸੇ ਸੋਸ਼ਲ ਮੀਡੀਆ ਦਾ ਜ਼ਮਾਨਾ ਅੱਜ ਕੱਲ੍ਹ, ਹਰੇਕ ਨੂੰ ਮਿੰਟ 'ਚ ਪਤਾ ਲੱਗ ਜਾਂਦਾ ਵੀ ਕੀ ਚੱਲ ਰਿਹਾ। ਹੁਣ ਸਪੋਰਟ ਕਰਨ ਵਾਲੇ ਲੋਕ ਹੀ ਆ ਰਹੇ ਨੇ, ਫੋਨ ਕਰਨ ਵਾਲੇ, ਠੀਕ ਹੈ। ਜਿਹਦੇ ਪੈਸੇ ਮੁੜ ਗਏ ਉਹ ਕਹਿੰਦੇ ਅਸੀਂ ਵੀ ਆਵਾਂਗੇ, ਜਿਹਦੇ ਨਹੀਂ ਮੁੜੇ ਉਹ ਕਹਿੰਦੇ ਅਸੀਂ ਵੀ ਆਵਾਂਗੇ।
ਹੂੰ
ਜਿਹਦੇ ਨਾਲ ਠੱਗੀਆਂ ਵੱਜੀਆਂ ਹੋਈਆਂ ਨੇ ਦਸ ਦਸ ਸਾਲ ਪੁਰਾਣੀਆਂ, ਉਹ ਕਹਿੰਦੇ ਅਸੀਂ ਵੀ ਉੱਥੇ ਬੈਠਾਂਗੇ ਵੀ ਪੁਲਿਸ ਪ੍ਰਸ਼ਾਸਨ ਜਾਂ ਸਰਕਾਰ ਸਾਡੇ ਪੈਸੇ ਮੁੜਵਾਵੇ।
ਹੂੰ।
ਠੱਗਾਂ 'ਤੇ ਵੀ, ਏਜੰਟਾਂ 'ਤੇ ਵੀ ਕਾਰਵਾਈ ਕਰੇ, ਭਾਨੇ 'ਤੇ ਤਾਂ ਕਰਤੀ, ਚਲੋ ਠੀਕ ਹੈ।
ਤੇ ਕਿੰਨੇ ਅੱਜ ਤੱਕ ਕਿੰਨੇ ਕੁ ਪੈਸੇ ਮੁੜਵਾਤੇ ਲੋਕਾਂ ਦੇ?
ਲਗਭਗ ਡੇਢ ਤੋਂ ਦੋ ਕਰੋੜ ਰੁਪਏ ਦੇ ਕੋਲੇ ਰਕਮ ਹੈ ਜਿਹੜੀ ਮੁੜੀ
ਅੱਛਾ ਜੀ।
ਰਿਕਾਰਡ ਆ ਸਾਡੇ ਲਵੇ,
ਅੱਛਾ ਜੀ।
ਹੋਈ ਹੈ, ਠੀਕ ਹੈ। ਬਾਕੀ
ਅੱਛਾ, ਤੁਸੀਂ ਸਰਪੰਚ ਹੋ ਮੌਜੂਦਾ, ਤੁਹਾਡੇ ਤੁ- ਤੁਸੀਂ ਦੱਸੋ ਵੀ ਕਿਸ ਤਰ੍ਹਾਂ ਦਾ ਜਿਹੜਾ ਕੰਮ ਕ- ਕਰਵਾਇਆ ਜਾਂਦਾ ਸੀ ਲੋਕਾਂ ਦੀ ਜਿਹੜੀ ਕਹਿੰਦੇ ਕਿ।
ਰਿਕਾਰਡ ਰੱਖਿਆ ਪਿਆ ਸਾਂਭ ਕੇ। ਇਹ ਤਾਂ ਬਈ ਫੇਕ ਗੱਲਾਂ ਕਰਕੇ ਇਹਨਾਂ ਨੇ ਬਦਨਾਮ ਕਰਨ ਨੂੰ ਭਾਨੇ ਨੂੰ ਇੱਕ ਉਹ ਕਰਿਆ ਵੀ ਇਹਦਾ ਜਿਹੜੀ ਕਚਹਿਰੀ ਲੱਗਦੀ ਆ ਉਹ ਲੱਗਣੋਂ ਹਟ ਜੇ।
ਅੱਛਾ।
ਹਾਂ, ਅਸੀਂ ਘੱਟ ਤੋਂ ਘੱਟ ਡੇਢ ਕਰੋੜ ਰੁਪਏ ਮੰਗੂ ਸਾਡੇ ਲਵੇ ਜਿਹੜੇ ਉਹਨਾਂ ਦੇ ਸਬੂਤ ਪਏ ਨੇ ਜਿਹਨੂੰ ਪੈਸੇ ਦਵਾਏ ਨੇ ਅਸੀਂ।
ਹੂੰ।
ਉਹ ਅਸੀਂ ਇੱਧਰ ਬਾਈਕ 'ਚ ਉਲਝੇ ਹੋਏ ਹਾਂ, ਜਿੱਦੇ ਅਸੀਂ ਮਾੜਾ ਜਿਹਾ ਹੋ ਜਾਣ।
ਤੁਹਾਨੂੰ ਲੱਗਦਾ ਕਿ ਜਾਣ ਕੇ ਫਸਾਇਆ ਗਿਆ?
ਹਾਂਜੀ, ਸਿਆਸਤੀ ਨਹੀਂ ਹੈ ਤਾਂ ਜੀ।
ਇਹ ਕਾਰਨ ਕਿਉਂ ਫਸਾਇਆ ਗਿਆ, ਕਾਰਨ?
ਸਰਕਾਰਾਂ ਕਿਤੇ ਚਾਹੁੰਦੀਆਂ ਨੇ ਵੀ ਕਿਤੇ ਕਚਹਿਰੀ ਲੱਗੇ?
ਹੂੰ
ਚਾਹੁੰਦੀਆਂ ਨੇ? ਨਹੀਂ ਚਾਹੁੰਦੀਆਂ। ਸਰਕਾਰਾਂ ਕਹਿੰਦੀਆਂ ਵੀ ਸਾਡੇ ਪੈਰਾਂ 'ਚ ਬੈਠਣਾ ਕੇ, ਸਾਨੂੰ ਕੀ ਲੋੜ ਹੈ? ਸਾਡੇ ਲਵੇ ਜੇ ਲੋਕ ਆਉਂਦੇ ਰਲਾ ਕੇ ਮਾਵਾਂ ਰੋਂਦੀਆਂ ਨੇ ਵੀ ਸਾਡੇ ਘਰ ਉੱਜੜ ਗਏ, ਕਿਸੇ ਨੇ ਗਹਿਣੇ ਵੇਚਤੇ ਆਪਦੇ, ਕਿਸੇ ਨੇ ਜ਼ਮੀਨ ਵੇਚਤੀ, ਅੱਜ ਉਹਨਾਂ ਨਾਲ ਤੀਹ ਤੀਹ ਲੱਖ ਰੁਪਏ, ਪੈਂਤੀ ਪੈਂਤੀ ਲੱਖ ਰੁਪਏ ਦੀਆਂ ਠੱਗੀਆਂ ਵੱਜੀਆਂ ਨੇ, ਤਾਂ ਉਹ ਲੋਕ ਆ ਕੇ ਰੋਂਦੇ ਨੇ।
ਹੂੰ ਹੂੰ।
ਸਾਡਾ ਫਰਜ਼ ਬਣਦਾ, ਸਾਡਾ ਫਰਜ਼ ਬਣਦਾ ਵੀ ਅਸੀਂ ਉਹਨਾਂ ਦੀ ਗੱਲਬਾਤ ਸੁਣੀਏ।
ਤੁਸੀਂ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕੀਤੀ ਬਸ?
ਜਿਹੜੇ ਕਿਸੇ
ਹਾਂਜੀ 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 ਸਰ। ਵੀ ਕਿਹਨੂੰ ਇਨਸਾਫ?
ਲੋਕਾਂ
ਲੋਕਾਂ ਨੂੰ। ਹਾਂ, ਲੋਕਾਂ ਦੇ ਪੈਸੇ ਬਈ ਕਰੋੜਾਂ ਰੁਪਇਆਂ 'ਚ ਮੋੜੇ ਨੇ। ਮੈਂ ਤੁਹਾਡੇ ਸਾਹਮਣੇ ਸਬੂਤ ਦੇਵਾਂਗੇ
ਹੂੰ
ਹਜੇ ਵੀ ਮੋੜੋਗੇ?
ਜਿਹੜਾ ਸਾਡੇ ਲਵੇ ਹੈ।
ਹਜੇ ਆ ਚੱਲਦਾ ਰਹੂਗਾ ਸਿਲਸਿਲਾ?
ਸਿਲਸਿਲਾ ਤਾਂ ਚੱਲਦੀ ਰਹੂ ਜੀ, ਇਹ ਤਾਂ ਵਧੂ ਜੀ ਕੰਮ, ਹੁਣ ਘਟਦਾ ਨਹੀਂ ਹੈਗਾ, ਪਿੱਛੇ ਥੋੜਾ ਹਟਾਂਗੇ ਹੁਣ।
ਇੱਧਰ ਕਰੀਏ ਭਾਜੀ ਗੱਲ। ਇਹ ਜਦੋਂ ਗ੍ਰਿਫਤਾਰੀ ਹੋਈ, ਭਾਨੇ ਤੇ ਪਰਚਾ ਦਰਜ ਹੋਇਆ ਤੇ ਲੱਖੇ ਸਿਧਾਣੇ ਨੇ ਵੀਡੀਓ ਪਾਈ, ਭਾਨੇ ਦੇ ਪੇਜ ਤੇ ਵੀ ਪਈ ਥੋੜੀ ਦੇਰ ਬਾਅਦ, ਉਹ ਬੜਾ ਭੜਕਿਆ ਹੋਇਆ ਦਿਖਾਈ ਦੇ ਰਿਹਾ ਸੀ ਲੱਖਾ।
ਕੌਣ ਬਈ? ਦੇਖੋ, ਜਦੋਂ ਕਿਸੇ ਸੱਚੇ ਬੰਦੇ ਨਾਲ ਧੱਕਾ ਹੋਊਗਾ, ਗੁੱਸਾ ਤਾਂ ਬੰਦੇ ਨੂੰ ਆਉਂਦਾ ਹੀ ਹੈ ਨਾ।
ਹੂੰ
ਰੈਲੀ ਚੱਲ ਰਹੀ ਹੈ ਉਹਨਾਂ ਦੀ।
ਹੁਣ ਕੋਈ ਗੁੱਸਾ ਆਪਦਾ ਕਿਸੇ ਤਰੀਕੇ ਨਾਲ ਤਾਂ ਬੰਦਾ ਗੁੱਸਾ ਕੱਢੂਗਾ ਹੀ ਨਾ ਬਾਹਰ। ਰੈਲੀ ਵੀ ਚੱਲ ਰਹੀ ਸੀ, ਬਾਈ ਹੋਰੀ ਭਰਾ ਵੀ ਨੇ ਇਕੱਠੇ, ਠੀਕ ਹੈ। ਬਾਕੀ ਸਭ ਤੋਂ ਵੱਡੀ ਗੱਲ ਤਾਂ ਪੰਜਾਬ ਬਚਾਉਣ ਦੀ ਹੈ, ਪੰਜਾਬ ਦੇ ਮੁੱਦਿਆਂ ਦੀ ਹੈ। ਬਾਈ ਭਾਨਾ ਸਿੱਧੂ ਪੰਜਾਬ ਵਾਸਤੇ ਲੜ ਰਿਹਾ ਸੀ, ਆਮ ਲੋਕਾਂ ਦੀ ਲੜਾਈ ਲੜ ਰਿਹਾ ਸੀ। ਗੁੱਸਾ ਤਾਂ ਹਰੇਕ ਨੂੰ ਹੀ ਆਊਗਾ, ਕੋਈ ਬੰਦਾ ਗੁੱਸਾ ਗੁੱਸਾ ਤੁਹਾਨੂੰ ਵੀ ਹੋਊਗਾ, ਚਲੋ ਤੁਸੀਂ ਨਹੀਂ ਕੱਢਦੇ, ਕੋਈ ਬੰਦਾ ਕੱਢਦਾ, ਕੋਈ ਨਹੀਂ ਕੱਢਦਾ।
ਹੂੰ ਹੂੰ ਹੂੰ
ਬਾਕੀ ਚੱਕਰ ਇਹ ਹੈ ਵੀ ਜਿਹੜੇ ਬੰਦੇ ਨੇ ਪੰਜਾਹ ਪੰਜਾਹ ਲੱਖ ਰੁਪਈਆ ਠੱਗਿਆ ਹੋਇਆ ਉਹਦਾ ਵਾਪਸ ਕਰਨ ਨੂੰ ਜੀ ਨਹੀਂ ਕਰਦਾ, ਚਾਹੇ ਉਹ ਕੋਈ ਵੀ ਹੋਵੇ, ਚਾਹੇ ਉਹ ਠੱਗ ਏਜੰਟ ਹੋਵੇ, ਚਾਹੇ ਕੋਈ ਮਰਜ਼ੀ ਬੰਦਾ ਹੋਵੇ ਦੁਨੀਆ ਤੇ, ਕਿਸੇ ਦਾ ਨਹੀਂ ਜੀ ਕਰਦਾ ਜਦੋਂ ਉਹਨੇ ਪੰਜਾਹ ਲੱਖ ਦੀ ਠੱਗੀ ਮਾਰ ਲਈ ਪੰਜ ਸਾਲ ਪਹਿਲਾਂ, ਉਹ ਦੁਬਾਰੇ ਕਿਸੇ ਦੇ ਪੈਸੇ ਮੋੜੇ।
ਹੂੰ ਹੂੰ
ਉਹ ਤਾਂ ਮੜਾਉਣ ਵਾਲੇ ਬੰਦੇ ਨੂੰ ਰੋਕਣ ਦੀ ਕੋਸ਼ਿਸ਼ ਕਰੂਗਾ, ਕੋਸ਼ਿਸ਼ ਕਿਸੇ ਵੀ ਤਰੀਕੇ ਨਾਲ ਹੋ ਸਕਦੀ ਹੈ, ਠੀਕ ਹੈ। ਬਾਈ ਦੇ ਪਿੱਛੇ ਬੰਦੇ ਵੀ ਲੱਗੇ ਰਹਿੰਦੇ ਸੀ, ਆਹ ਚਲੋ ਪਰਚੇ ਵਾਲੇ 'ਚ ਵੀ ਉਲਝਾਇਆ ਗਿਆ, ਅੱਗੇ ਵੀ ਪਤਾ ਨਹੀਂ ਹਲੇ ਕੀ ਕੁਛ ਹੋਊਗਾ, ਤਾਂ ਕੋਸ਼ਿਸ਼ ਕਰਨਗੇ।
ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਰਿਕਾਰਡਿੰਗ ਵਾਲੀ, ਕਿ ਉਹ ਬੰਦਿਆਂ ਦੇ ਕਿਹਾ ਸੀ ਕਿ ਪੈਸੇ ਦੇ ਦਿਓ, ਘੱਟੋ ਘੱਟ ਦਸ ਹਜ਼ਾਰ ਦੇ ਦਿਓ, ਉਹ ਚੀਜ਼ ਦੀ ਰਿਕਾਰਡਿੰਗ ਤੁਹਾਡੇ ਕੋਲ ਵੀ ਹੈਗੀ ਹੈ?
ਅਸੀਂ ਜੀ ਬਿਲਕੁਲ ਜਿੰਨੀਆਂ ਵੀ ਬਾਈ ਵੀ ਕਿਸੇ ਨਾਲ ਵੀ ਗੱਲ ਕਰਦਾ ਫੋਨ ਤੇ, ਉਹਦੀਆਂ ਵੀਡੀਓ ਬਣੀਆਂ ਹੁੰਦੀਆਂ ਨੇ।
ਅੱਛਾ ਜੀ,
ਕਈ ਵੀਡੀਓ ਜਿਹੜੇ ਏਜੰਟ ਮੰਨ ਜਾਂਦੇ ਨੇ ਵੀ ਚਲੋ ਠੀਕ ਹੈ ਜੀ ਮੈਂ ਹਫ਼ਤੇ ਨੂੰ ਦੇ ਦੂੰਗਾ ਜਾਂ ਦਸ ਦਿਨਾਂ ਨੂੰ, ਉਹ ਵੀਡੀਓ ਪੈਂਦੀਆਂ ਨਹੀਂ ਹੈਗੀਆਂ, ਪਰ ਉਹ ਡਾਟਾ ਜ਼ਰੂਰ ਸਾਡੇ ਕੋਲ ਪਿਆ ਹੋਊਗਾ, ਉਹਨੂੰ ਅਸੀਂ ਚੈੱਕ ਕਰਾਂਗੇ ਜਾ ਕੇ।
ਅੱਛਾ, ਉਹ ਡਾਟਾ ਹੈਗਾ ਤੁਹਾਡੇ ਕੋਲ? ਕੱਲਾ ਕੱਲਾ ਪਿਆ ਜੀ।
ਹਲੇ ਅਸੀਂ ਸਾਰੀ ਪਿੰਨ ਡਰਾਈਵਾਂ ਜਿੰਨੀਆਂ 'ਚ ਵੀ ਉਹ ਡਾਟਾ ਅੱਜ ਤੱਕ ਬਣਿਆ ਸਾਰਾ ਚੈੱਕ ਕਰਨਾ ਪਊਗਾ ਸਾਨੂੰ, ਕਿਹੜੇ ਮੰਥ ਦੀ ਉਹ ਰਿਕਾਰਡਿੰਗ ਹੈ, ਕਿਹੜੀ ਹੈ, ਕੀ ਗੱਲਬਾਤ ਹੈ।
ਹੂੰ।
ਉਸ ਤੋਂ ਬਾਅਦ ਉਹਨੂੰ ਬਾਹਰ ਲੈ ਕੇ ਆਵਾਂਗੇ, ਪਰ ਜ਼ਰੂਰ ਉਹਦੀ ਉਹ ਏਜੰਟ ਦੀ ਗੱਲ ਨਾਲ ਇੱਕ ਦੋ ਵੀਡੀਓ ਜ਼ਰੂਰ ਉਹ ਡੇਟ 'ਚ ਪਈਆਂ ਹੋਣਗੀਆਂ, ਉਹਨੂੰ ਅਸੀਂ ਚੈੱਕ ਕਰਨਾ, ਹਲੇ ਵੈਰੀਫਾਈ ਪੂਰਾ ਕਰਨਾ।
ਦੇਖੋ ਜੀ, ਕਹਿਣ ਵਾਲੀ ਗੱਲ ਤੇ ਇਹ ਆ ਵੀ ਕਹਿਣ ਵਾਲੀ ਗੱਲਾਂ ਤਾਂ ਸਮਝ ਤੋਂ ਬਾਹਰ ਨੇ। ਜਿਹੜਾ ਇਹ ਪਰਚਾ ਕਰਾਇਆ ਨਾ, ਔਰਤ ਕਹਿੰਦੀ ਵੀ ਮੈਥੋਂ ਦਸ ਹਜ਼ਾਰ ਰੁਪਈਆ ਭਾਨੇ ਨੇ ਮੰਗਿਆ। ਦੇਖੋ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਸਾਡਾ ਵੀ ਕਾਫੀ ਜਿੱਦਾਂ ਉਹਦੇ ਨਾਲ ਵਾਹ ਹੈ, ਸਾਨੂੰ ਵੱਡੇ ਭਰਾ ਵਾਂਗੂ ਮੰਨਦਾ। ਇਹਦੇ ਵਿੱਚ ਸਾਰੀਆਂ ਬੇਬੁਨਿਆਦ ਗੱਲਾਂ ਨੇ, ਇੱਕ ਵੀ ਰੱਤੀ ਜਿੰਨੀ ਇਹ 'ਚ ਗੱਲ ਸਹੀ
ਸਰ, ਇਹਦਾ ਕੋਈ ਐਵੀਡੈਂਸ ਮਿਲਿਆ ਜਿਹੜੀ ਦਸ ਹਜ਼ਾਰ ਦਾ ਇਲਜ਼ਾਮ ਲੱਗ ਰਿਹਾ?
ਨਾ। ਦੱਸੋ ਕਿਹੜੇ ਆ?
ਤੇ ਫਿਰ ਕਿਹੜੇ ਕਿਹੜੇ ਐਵੀਡੈਂਸ ਦੇ ਨਾਲ ਉਹਨਾਂ ਨੇ ਪੁਲਿਸ ਵੱਲੋਂ ਜਿਹੜਾ ਪਰਚਾ ਦਰਜ ਕੀਤਾ ਗਿਆ ਅੱਜ ਮਾਨਯੋਗ ਅਦਾਲਤ 'ਚ ਲਿਆਂਦਾ ਗਿਆ?
ਦੇਖੋ, ਇੱਕ ਨੌ ਇੱਕ ਔਰਤ ਨੇ ਕਹਿਤਾ ਵੀ ਮੈਥੋਂ ਭਾਨੇ ਸਿੱਧੂ ਨੇ ਦਸ ਹਜ਼ਾਰ ਰੁਪਏ ਮੰਗੇ ਧਰਨਾ ਚੁਕਾਉਣ ਦਾ।
ਜਿੱਦਾਂ ਕਿ ਤਕਰੀਬਨ ਕਿੱਥੇ ਕਿਹਾ ਜਾਂਦਾ, ਜਿੱਥੇ ਤੁਹਾਡੇ ਕੋਲ ਜਿਹੜੀ ਵੀ ਉਹਨਾਂ ਦੇ ਜਦੋਂ ਗੱਲ ਕਰਦੇ ਕਿਸੇ ਨਾਲ ਰਿਕਾਰਡਿੰਗ ਵੀ ਕੀਤੀ ਜਾਂਦੀ, ਕਿ ਉਹ ਤੁਹਾਡੇ ਕੋਲ ਜਿਹੜੀ ਰਿਕਾਰਡਿੰਗ ਵਗੈਰਾ ਸੀਗੀਆਂ ਤੇ ਤੁਸੀਂ ਪੇਸ਼ ਵੀ ਕੀਤਾ ਕਰੀਏ?
ਕਰਾਂਗੇ ਜੀ, ਕੋਈ ਨਹੀਂ, ਇਹਨਾਂ ਨੂੰ ਕਰਨ ਦਿਓ, ਅਸੀਂ ਕਰਾਂਗੇ। ਜਿਹਨੇ ਪੈਸੇ ਲੈਣੇ ਸੀ ਉਹ ਉਹ ਵੀ ਕਰਨਗੇ। ਇਸ ਔਰਤ ਦੀਆਂ ਉਹਦੇ ਕੋਲ ਰਿਕਾਰਡਿੰਗਾਂ ਪਈਆਂ ਨੇ। ਇਹ ਇਸ ਔਰਤ ਤੋਂ ਉਹਨਾਂ ਬੰਦਿਆਂ ਨੇ ਪੰਦਰਾਂ ਲੱਖ ਤੇ ਚਾਲੀ ਹਜ਼ਾਰ ਰੁਪਇਆ ਲੈਣਾ ਸੀ। ਦੇਖੋ, ਅਸੀਂ ਇਹਨੇ ਸਮਾਜ ਸੇਵੀ ਕਰਕੇ ਇੱਕ ਫੋਨ ਕਰਤਾ ਕਿ ਯਾਰ ਭਾਈ ਇਹਨੇ ਗਰੀਬ ਬੰਦੇ ਇਹਨਾਂ ਦੇ ਪੈਸੇ ਦੇ ਦਿਓ, ਆਹੀ ਗੱਲ ਕਹੀ ਆ। ਉਹਨਾਂ ਨੇ ਇੱਕ ਮੁੱਦਾ ਬਣਾਤਾ ਵੀ ਦਸ ਹਜ਼ਾਰ ਰੁਪਇਆ ਮੰਗਦੇ ਨੇ, ਇਹ ਹੋ ਨਹੀਂ ਸਕਦਾ।
ਜੇ ਤੁਹਾਨੂੰ ਅੱਜ ਇਨਸਾਫ ਨਾ ਮਿਲਿਆ, ਅਗਲਾ ਸਟੈਪ ਤੁਹਾਡਾ ਕੀ ਹੋਵੇਗਾ?
ਦੇਖੋ ਜੀ, ਇਨਸਾਫ ਦੋ ਗੱਲਾਂ ਨੇ। ਇੱਕ ਸਰਕਾਰ ਦੀ ਕਚਹਿਰੀ ਹੈ, ਧਰਤੀ ਤੇ ਰੱਬ ਜਿਹਨੂੰ ਕਹਿੰਦੇ ਆ ਸਰਕਾਰ ਹੈ, ਇੱਕ ਉੱਪਰ ਪਰਮਾਤਮਾ ਦੀ ਕਚਹਿਰੀ ਹੈ। ਇਨਸਾਫ ਤਾਂ ਇੱਕ ਦਿਨ ਮਿਲਣਾ ਹੀ ਆ। ਸੱਚ ਦਬਤਾ ਨਹੀਂ, ਸੱਚ ਨੂੰ ਲੰਮਾ ਕੰਮ ਹੋ ਸਕਦਾ, ਪਰ ਸੱਚ ਕਿਤੇ ਇਹ ਨਹੀਂ ਵੀ ਨਾ ਨਿਕਲੇ ਬਾਹਰ।
ਠੀਕ ਹੈ।
ਕੀ ਹੋ ਸਕਦਾ ਭਾਨਾ ਸਿੱਧੂ ਦਸ ਹਜ਼ਾਰ ਰੁਪਏ ਲਈ ਵਿਕ ਜਾਵੇ, ਜਿਹੜਾ ਕਿ ਦਸ ਹਜ਼ਾਰ ਰੁਪਏ ਦੀ ਉਹਦੀ ਬੁੱਧਵਾਰ ਵਾਲੇ ਦਿਨ ਚਾਹ ਖੰਡ ਲੱਗ ਜਾਂਦੀ ਹੈ, ਜਿਸ ਦਿਨ ਉਹਦੇ ਕੋਲੇ ਸਾਰੇ ਪੰਜਾਬ ਦੇ ਲੋਕ ਮਸਲੇ ਲੈ ਕੇ ਆਉਂਦੇ ਨੇ। ਉਹ ਪੰਜਾਬ ਦੇ ਏਜੰਟ ਆ, ਜਿਹੜੇ ਭ੍ਰਿਸ਼ਟ ਏਜੰਟ ਆ, ਇਹਨਾਂ ਦੇ ਇਹਨਾਂ ਤੇ ਕਾਰਵਾਈ ਕਰਵਾ ਰਿਹਾ ਫੋਨ ਕਰਕੇ। ਉਹਨੇ ਅੱਜ ਤੱਕ ਕਿੰਨੇ ਕਰੋੜ ਰੁਪਏ ਵਾਪਸ ਕਰਵਾਤਾ? ਕੀ ਇੱਕ ਸੌ ਸਤਾਰਾਂ ਐਮ ਐਲ ਏ ਨੇ, ਮੈਂ ਇੱਕ ਸੌ ਸਤਾਰਾਂ ਦੀ ਗੱਲ ਕਰੂੰਗਾ, ਉਹਨਾਂ ਨੂੰ ਆਪਦੇ ਹਲਕੇ 'ਚ ਕੰਮ ਦੇਂਦੇ ਨੇ ਵੀ ਆਹ ਕਰਨ ਵਾਲੇ ਨੇ, ਉਹਨਾਂ ਨੂੰ ਏਜੰਟ ਦਿੰਦੇ ਨਹੀਂ ਹਰੇਕ ਹਲਕੇ ਦੇ ਵਿੱਚ। ਜੇ ਉਹਨੇ ਕੋਈ ਕੰਮ ਚੰਗਾ ਕਰਵਾਇਆ ਤਾਂ ਉਹ 'ਤੇ ਆਹ ਪਰਚਾ ਪਾ ਕੇ ਤਿੰਨ ਸੌ ਚੁਰਾਸੀ ਦਾ, ਉਹ ਵੀ ਦਸ ਹਜ਼ਾਰ ਰੁਪਏ ਦਾ ਇਲਜ਼ਾਮ ਇੱਕ ਔਰਤ ਵੱਲੋਂ ਲਗਾਇਆ ਗਿਆ, ਜਦਕਿ ਸਾਡੇ ਕੋਲੇ ਡੇਲੀ ਇਹਦੇ ਕੋਲੇ ਹਰ ਰੋਜ਼ ਕਿੰਨੇ ਬੰਦੇ ਆਉਂਦੇ ਨੇ, ਕਿੰਨੇ ਇਹ ਮਸਲੇ ਨਿਬੇੜਦਾ। ਸੋ ਸਰਾਸਰ ਧੱਕਾ ਜੀ ਸਰਕਾਰ ਦਾ।
ਸਰ, ਕੋਈ ਐਵੀਡੈਂਸ ਮਿਲਿਆ ਜਿਹੜੀ ਦਸ ਹਜ਼ਾਰ ਦੀ ਗੱਲ ਕਰ ਰਹੇ ਹੋ?
ਐਵੀਡੈਂਸ ਐਵੀਡੈਂਸ ਕੀ ਮਿਲਣਾ? ਮੈਂ ਕਹਿ ਦੇਣਾ ਅੱਜ ਮੇਰੇ ਤੋਂ ਮੇਰੇ ਤੋਂ ਸੁਖਬੀਰ ਬਾਦਲ ਨੇ ਮੰਗਿਆ, ਮੇਰੇ ਤੋਂ Bhagwant Mann ਨੇ ਮੰਗਿਆ ਐਵੀਡੈਂਸ, ਉਹਦਾ ਜਾਂਚ ਪੜਤਾਲ ਹੋਊਗੀ ਫੇਰ। ਇੱਕ ਵਾਰ ਤਾਂ ਜਿਹੜਾ ਤਿੰਨ ਦਿਨ ਹੋ ਗਏ ਉਹਨੂੰ ਅਰੈਸਟ ਕੀਤੇ ਨੂੰ, ਆ ਤੁਸੀਂ ਦੇਖਿਆ ਕਿੰਨਾ ਧੱਕਾ ਕਰਕੇ ਪੁਲਿਸ ਲੈ ਕੇ ਗਈ ਆ। ਕੀ ਪੁਲਿਸ ਪੁਰਾਣੇ ਆਪਦੇ ਅੰਦਾਜ਼ ਤੇ ਦਿਖਾਉਣਾ ਚਾਹੁੰਦੀ ਹੈ? ਜਿੱਦਾਂ ਇੰਨੀ ਧੱਕੇਸ਼ਾਹੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਬਹੁਤ ਨਿੰਦਣਯੋਗ ਹੈ।
ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ, ਭਾਨੂੰ ਵੱਲੋਂ ਵੀ ਕਿਹਾ ਜਾ ਰਿਹਾ ਪੁਲਿਸ ਬਹੁਤ ਧੱਕਾ ਕਰ ਰਹੀ ਹੈ।
ਬਿਲਕੁਲ ਧੱਕਾ ਕਰ ਰਹੀ ਹੈ, ਤੁਸੀਂ ਦੇਖ ਹੀ ਰਹੇ ਜੀ ਕਿਸ ਤਰੀਕੇ ਉਹਨੂੰ ਧੱਕਾ ਮਾਰ ਕੇ ਉਹਨੂੰ ਗੱਡੀ 'ਚ ਪਾ ਕੇ ਲੈ ਗਿਆ। ਕੀ ਇਹ ਆਜ਼ਾਦੀ ਆ? ਇਹ ਫਰੀਡਮ ਆਫ ਸਪੀਚ ਆ? ਇਹ ਬੋਲਣ ਦੀ ਆਜ਼ਾਦੀ ਆ? ਇਸ ਤਰੀਕੇ ਆਮ ਇਨਸਾਨ ਨਾਲ ਧੱਕਾ ਕਰਨਗੇ? ਇਹ ਸਮਝ ਨਹੀਂ ਆਉਂਦੀ ਵੀ ਜਿੱਦਾਂ ਅਸੀਂ ਕਿਤੇ ਅਫਗਾਨਿਸਤਾਨ ਵਰਗੇ ਦੇਸ਼ ਦੇ ਵਿੱਚ ਰਹਿ ਰਹੀ ਹੋਈਏ, ਇੰਨਾ ਧੱਕਾ, ਸ਼ਰੇਆਮ ਧੱਕਾ, ਕੋਈ ਸੁਣਵਾਈ ਨਹੀਂ। ਤੁਸੀਂ ਦੇਖ ਹੀ ਲਿਆ ਹੁਣ ਜੱਜ ਸਾਹਿਬ ਨੇ ਛੇ ਤਰੀਕ ਪਾਈ ਆ ਤੇ ਉਮੀਦ ਆ ਵੀ ਛੇ ਨੂੰ ਸਾਨੂੰ ਬੇਲ ਮਿਲ ਜੂਗੀ।
ਸਰ, ਜਿਹੜਾ ਕੋਈ ਵੀ ਬੰਦਾ ਵਧੀਆ ਕੰਮ ਕਰਦਾ ਉਹਨਾਂ ਹੀ ਧੱਕਾ ਕੀਤਾ ਜਾਂਦਾ।
ਬਿਲਕੁਲ ਜੀ, ਤੁਸੀਂ ਦੇਖੋ ਸੱਚ ਬੋਲ ਕੇ ਦੇਖੋ, ਸੱਚ ਵਾਲੇ ਰਾਹ ਤੇ ਕੰਡੇ ਆ ਤੇ ਬਿਲਕੁਲ ਕੰਡਿਆਂ ਤੇ ਤੁਰਨਾ ਪੈ ਰਿਹਾ। ਭਾਂਡਾ ਭਾਨਾ ਹੁਣ ਸੱਚ ਬੋਲਦਾ ਸੀ ਤਾਂ ਦੇਖ ਲਓ ਕੀ ਹਾਲ ਕਰਤਾ ਉਹਦਾ, ਚੱਕ ਕੇ ਅੰਦਰ ਮਾਰਿਆ, ਪਰਚਾ ਕਰਤਾ। ਹੁਣ ਇਹ ਨਹੀਂ ਹਜੇ ਸਾਨੂੰ ਜੋ ਪਤਾ ਲੱਗਿਆ ਕਹਿੰਦੇ ਦੋ ਚਾਰ ਪਰਚੇ ਹੋਰ ਵੀ ਪਾ ਸਕਦੇ ਅੰਦਰੋਂ ਅੰਦਰ, ਤਾਂ ਜੋ ਇਹਦੀ ਜਿਹੜੀ ਜ਼ਮਾਨਤ ਹੈ ਉਹ ਨਾ ਹੋਵੇ।
ਜਿਹੜੀ ਵੀ ਉਹ ਏਜੰਟ ਨੇ ਵੀ ਬਾਈ ਤੇ ਉਹ ਜਿਹੜਾ ਆਰੋਪ ਲਾਇਆ ਹੈਗਾ ਪੈਸਿਆਂ ਦਾ, ਚੱਕਰ ਇਹ ਹੈ ਵੀ ਉਹਨੇ ਹੋ ਸਕਦਾ ਛੋਟੀ ਜਿਹੀ ਕਲਿੱਪ ਲੈ ਕੇ ਇੱਕ ਐਫ ਆਈ ਆਰ ਦਰਜ ਕਰਾਈ ਹੋਵੇ, ਪਰ ਉਹਨੂੰ ਹਲੇ ਇਹ ਨਹੀਂ ਪਤਾ ਹੈਗਾ ਵੀ ਜਦੋਂ ਭਾਨਾ ਸਿੱਧੂ ਕਿਸੇ ਨੂੰ ਵੀ ਏਜੰਟ ਨੂੰ ਫੋਨ ਲਾਉਂਦਾ, ਉਹਦੀ ਵੀਡੀਓ ਫੋਨ ਚੱਕਣ ਤੋਂ ਪਹਿਲਾਂ ਸ਼ੁਰੂ ਹੋ ਜਾਂਦੀ ਹੈ ਤੇ ਫੋਨ ਕੱਟਣ ਤੋਂ ਬਾਅਦ ਖਤਮ ਹੁੰਦੀ ਹੈ। ਹਲੇ ਅਸੀਂ ਉਹਦੀ ਬਰੀਕੀ ਨਾਲ ਪਿਛਲੀਆਂ ਸਾਰਾ ਡਾਟਾ ਉਹਦਾ ਚੱਕਾਂਗੇ, ਕਿਹਦੇ ਕਿਹਦੇ ਉਹਨੇ ਪੈਸੇ ਦੇਣੇ ਸੀ, ਪੂਰੀਆਂ ਜਿਹੜੀਆਂ ਚਾਰ ਚਾਰ ਪੰਜ ਪੰਜ ਮਿੰਟ ਦੀਆਂ ਵੀਡੀਓ ਨੇ ਉਹ ਤੁਹਾਡੇ ਸਾਰੇ ਤੁਹਾਡੇ ਮੀਡੀਆ ਕੋਲੇ ਵੀ ਆਉਣਗੀਆਂ, ਲੋਕਾਂ ਦੇ ਸਾਹਮਣੇ ਵੀ ਆਉਣਗੀਆਂ। ਉਹਨੇ ਹਰੇ ਪੂਰੀ ਗੱਲ ਤਾਂ ਦੱਸੀ ਨਹੀਂ ਹੈਗੀ ਵੀ ਬਾਈ ਨੇ ਉਹਨੂੰ ਕਿੰਨੇ ਵਾਰੀ ਰਿਕੁਐਸਟ ਵੀ ਕੀਤੀ ਹੋਊਗੀ ਵੀ ਤੂੰ ਪੈਸੇ ਮੋੜ, ਕਿਸੇ ਗਰੀਬ ਬੰਦੇ ਦੇ ਪੈਸੇ ਫਸੇ ਉਹਨੂੰ, ਉਹ ਚੀਜ਼ ਹਲੇ ਲੋਕਾਂ ਦੇ ਸਾਹਮਣੇ ਨਹੀਂ ਆਈ। ਹਲੇ ਅਸੀਂ ਆਹ ਚੱਕਰ 'ਚੋਂ ਥੋੜ੍ਹਾ ਜਿਹਾ ਨਿਕਲ ਜਾਈਏ, ਉਸ ਤੋਂ ਬਾਅਦ ਉਹ ਪਿਛਲਾ ਸਾਰਾ ਡਾਟਾ ਚੱਕਦੇ ਆ, ਸਾਡੇ ਪੇਜਾਂ 'ਤੇ ਵੀ ਪਿਆ, ਸਾਡੇ ਕੋਲੇ ਵੈਸੇ ਵੀ ਕੱਲਾ ਕੱਲਾ ਜਿਹੜਾ ਵੀ ਬੰਦਾ ਭਾਨੇ ਸਿੱਧੂ ਕੋਲੇ ਪੈਸੇ ਮੁੜਵਾਉਣ ਆਇਆ, ਕਿਹਦੇ ਪੈਸੇ ਮੁੜੇ ਨੇ, ਕਿਹੜੇ ਏਜੰਟ ਨੇ ਪੈਸੇ ਨਹੀਂ ਮੋੜੇ, ਕਿਹੜੇ ਨੇ ਮੋੜੇ ਨੇ, ਉਹ ਹਲੇ ਚੈਨਲਾਂ ਤੇ ਨਹੀਂ ਹੈਗੀਆਂ ਪਬਲਿਕ ਵੀਡੀਓ, ਪਰ ਉਹ ਡਾਟਾ ਸਾਡੇ ਕੋਲੇ ਸਾਰਾ ਪੈਨ ਡਰਾਈਵ ਦੇ ਵਿੱਚ ਸੇਫ ਪਿਆ। ਅਸੀਂ ਕੱਲਾ ਕੱਲਾ ਦੇਖ ਕੇ ਮੀਡੀਆ ਦੇ ਸਾਹਮਣੇ ਲੈ ਕੇ ਆਵਾਂਗੇ ਵੀ ਉਹ ਕੁੜੀ ਨਾਲ ਪ੍ਰੋਪਰ ਗੱਲ ਕੀ ਹੋਈ ਹੈ। ਸਾਡੇ ਕੋਲੇ ਫੁੱਲ ਰਿਕਾਰਡਿੰਗਾਂ ਨੇ ਉਹ ਚੀਜ਼ ਦੀਆਂ, ਠੀਕ ਹੈ।
ਜਿੱਦਾਂ ਕਿ ਤੁਸੀਂ ਪਹਿਲਾਂ ਦੱਸਿਆ ਵੀ ਜਿਹੜੇ ਜੇ ਤੁਹਾਡੇ ਕੋਲ ਪਹਿਲਾਂ ਵੀਡੀਓ ਸੀਗੀਆਂ, ਉਹ ਤੁਸੀਂ ਪਹਿਲਾਂ ਫਿਰ ਆਪਣੇ ਥਾਣੇ 'ਚ ਪੇਸ਼ ਨਹੀਂ ਕੀਤੀਆਂ ਸੀ ਕਾਨੂੰਨ ਕੋਲੇ?
ਹਾਂਜੀ, ਅਸੀਂ ਹੁਣ ਸਾਰਾ ਡਾਟਾ ਪਿੱਛੋਂ ਚੱਕਾਂਗੇ ਨਾ ਵੀ ਕਿੰਨੀ ਤਰੀਕ ਨੂੰ ਉਹ ਕੁੜੀ ਨੂੰ ਕਿੰਨੇ ਵਾਰ ਫੋਨ ਲਾਇਆ, ਜਿਹੜੀ ਉਹਨੇ ਕੰਪਲੇਂਟ ਦਿੱਤੀ ਹੋਈ ਉਹ 'ਚ ਉਹਨੇ ਡੇਟ ਵੀ ਹੈ ਬਕਾਇਦਾ ਦਿੱਤੀ ਹੋਈ, ਉਹਦੀਆਂ ਅਸੀਂ ਸਾਰਾ ਡਾਟਾ ਕੱਢਾਂਗੇ ਵੀ ਉਹਨੂੰ ਕਿੰਨੇ ਵਾਰੀ ਫੋਨ ਲਾਇਆ, ਉਹ ਵੀਡੀਓ ਦੇ ਵਿੱਚੋਂ ਕਿਹੜੀਆਂ ਕਿਹੜੀਆਂ ਕਲਿੱਪਾਂ ਉਹਨੇ ਥਾਣੇ 'ਚ ਦਿੱਤੀਆਂ ਨੇ, ਕਿਹੜੀਆਂ ਚੀਜ਼ਾਂ ਉਹਨੇ ਨਹੀਂ ਦੱਸੀਆਂ ਹਲੇ ਆਪਦੇ ਬਾਰੇ, ਵੀ ਉਹਨੂੰ ਰਿਕੁਐਸਟ ਵੀ ਕੀਤੀ ਸੀ। ਇਹ ਨਹੀਂ ਹੈਗਾ ਵੀ ਸਿੱਧਾ ਭਾਨੇ ਸਿੱਧੂ ਨੇ ਧਮਕੀ ਦੇ ਦਿੱਤੀ ਵੀ ਤੂੰ ਪੈਸੇ ਮੋੜਦੀ ਹੈ ਜਾਂ ਨਹੀਂ ਮੋੜਦੀ, ਇਹ ਨਹੀਂ ਕਿਹਾ ਹੋਊਗਾ ਕਿਸੇ ਨੂੰ ਵੀ। ਭਾਨਾ ਸਿੱਧੂ ਸਿਰਫ ਇਹ ਕਹਿੰਦਾ ਤੂੰ ਪੈਸੇ ਦੇਣੇ ਨੇ ਤਾਂ ਦੇ ਇਹਨਾਂ ਦੇ, ਠੀਕ ਹੈ, ਨਹੀਂ ਦਿੰਦੀ ਤਾਂ ਅਗਲਾ ਧਰਨਾ ਲਾਊਗਾ ਆ ਕੇ, ਫੇਰ ਹੀ ਕਿਸੇ ਨੇ ਧਰਨਾ ਲਾਇਆ। ਸਾਡੇ ਬਾਰ 'ਚ ਨਹੀਂ ਕਿਸੇ ਨੇ ਧਰਨਾ ਲਾਇਆ, ਤੁਹਾਡੇ ਕਿਸੇ ਨੇ ਧਰਨਾ ਲਾਇਆ ਆ ਕੇ? ਜੇ ਕਿਸੇ ਨੇ ਪੈਸੇ ਲੈਣੇ ਨੇ ਫੇਰ ਹੀ ਧਰਨਾ ਲਾਉਂਦਾ ਅਗਲਾ ਆ ਕੇ, ਕਿਸੇ ਦੀ ਇੰਨੀ ਜ਼ਰੂਰਤ ਥੋੜ੍ਹੀ ਹੈ ਕਿਸੇ ਦੇ ਬਾਰ 'ਚ ਬਹਿ ਜਾਊਗਾ ਦਸ ਬੰਦੇ ਲੈ ਕੇ, ਠੀਕ ਹੈ ਨਾ।
ਇੱਕ ਇੱਕ ਵੀਡੀਓ ਸਾਹਮਣੇ ਆਈ ਹੈ ਜੀ, ਪੰਦਰਾਂ ਲੱਖ ਰੁਪਏ ਦੀ ਵੀਡੀਓ ਸੀਗੀ। ਉਹਨੇ ਪੈਸੇ ਭਾਨਾ ਜੀ ਨੇ ਪੈਸੇ ਵਾਪਸ ਮੋੜੇ ਸੀ। ਉਹਨਾਂ ਨੇ ਕਿਹਾ ਗਿਆ ਵੀ ਉਹਨਾਂ ਵੱਲੋਂ ਕੋਈ ਚਾਹ ਪਾਣੀ ਦੇ ਕੋਈ ਪੈਸੇ ਲੈਣੇ ਤੂੰ ਲੈ ਸਕਦਾ ਵਾ, ਤੇ ਲੇਕਿਨ ਉਹਨਾਂ ਨੇ ਵੀ ਇਹੀ ਕਿਹਾ ਵਾ, ਉਹ ਝੂਠ ਵੀ ਬੋਲੇ ਬੋਲੇ ਬੋਲਿਆ ਜਾ ਸਕਦਾ ਕੁੜੀ ਵੱਲੋਂ।
ਬਿਲਕੁਲ ਬੋਲਿਆ ਜਾ ਸਕਦਾ ਜੀ, ਇਕੱਲਾ ਇੱਕ ਭਾਨੇ ਸਿੱਧੂ ਕੋਲੇ ਨਹੀਂ, ਸਾਡੇ ਕੋਲੇ ਫੋਨ ਵੀ ਆਉਂਦੇ ਨੇ ਵੀ ਬਈ ਸਾਡੇ ਪੈਸੇ ਮੁੜ ਗਏ, ਤੁਹਾਡਾ ਵਿੱਚ ਕੋਈ ਹੈਗਾ ਕੋਈ ਚਾਹ ਪਾਣੀ ਤੁਹਾਡਾ ਕਰ ਦਿੰਦੇ ਹਾਂ। ਅਸੀਂ ਕਹਿ ਦਿੰਦੇ ਬਾਈ ਸੇਵ ਹੈ, ਬਾਈ ਭਾਨਾ ਸਿੱਧੂ ਕਰਦਾ। ਇੱਕ ਨਹੀਂ, ਇਹ ਜਿਹਦੇ ਵੀ ਪੈਸੇ ਮੁੜਦੇ ਨੇ, ਹਲੇ ਮੁੜਨ ਵਾਲੀਆਂ ਵੀਡੀਓ ਤਾਂ ਲੋਕਾਂ ਨੇ ਪੰਜ ਪਰਸੈਂਟ ਹੀ ਦੇਖੀਆਂ ਹੋਣਗੀਆਂ ਵੀ ਜਿਹਦੇ ਜਿਹਦੇ ਪੈਸੇ ਮੁੜੇ ਨੇ। ਇੱਕ ਤੁਸੀਂ ਬੇਬੇ ਵੀ ਦੇਖੀ ਹੋਊਗੀ ਜਿਹੜੀ ਕਹਿੰਦੀ ਮੈਂ ਇਹਨੂੰ ਆਪਦਾ ਪੁੱਤ ਬਣਾ ਲਿਆ, ਉਹਨਾਂ ਦਾ ਪੰਜ ਛੇ ਲੱਖ ਰੁਪਈਆ ਵਾਪਸ ਹੋਇਆ ਸੀ, ਠੀਕ ਹੈ।
ਪਤਾ ਹੀ ਨਹੀਂ ਬਾਈ ਕਿੰਨੇ ਕੁ ਪੈਸੇ ਮੁੜਵਾਏ ਨੇ, ਉਹ ਲਿਖੇ ਪਏ ਨੇ ਬਾਈ ਸਾਡੇ ਲਵੇ। ਹਜੇ ਅਸੀਂ ਇੱਧਰ ਉਲਝੇ ਹੋਏ ਆ, ਉਹ ਤੋਂ ਬਾਅਦ ਚਲਾਉਣੀਆਂ ਵੀਡੀਓ, ਸਾਰੀਆਂ ਵੀਡੀਓ ਚਲਾਵਾਂਗੇ ਬਾਈ ਅਸੀਂ।
ਅੱਜ ਵੀ ਸਾਡੇ ਕੋਲ ਇੱਥੇ ਤੁਹਾਨੂੰ ਵੀ ਅਸੀਂ ਮਿਲਾਉਂਦੇ ਹਾਂ, ਉਹਨਾਂ ਨੂੰ ਪੰਜ ਸੱਤ ਮਾਤਾਵਾਂ ਆਈਆਂ ਹੋਈਆਂ ਨੇ ਜਿਹੜੀਆਂ ਤੁਹਾਨੂੰ ਦੱਸਣਗੀਆਂ ਵੀ ਇਹਨਾਂ ਦੇ ਪੈਸੇ ਮੁੜੇ ਨੇ, ਉਹਨਾਂ ਤੋਂ ਭਾਨੇ ਸਿੱਧੂ ਨੇ ਕੀ ਲੈ ਲਿਆ, ਠੀਕ ਹੈ, ਕੀ ਕਿਸੇ ਦਾ ਭਲਾ ਕਰਿਆ।
ਉਹ ਬਾਹਰ ਖੜੀਆਂ ਨੇ ਗੇਟ ਤੇ।
ਯਾਰ ਅਸੀਂ ਇੱਕ ਗੱਲ ਕਹਿੰਦੇ ਹਾਂ, ਜੇ ਇੱਕ ਰੁਪਈਆ ਵੀ ਕੋਈ ਸਾਬਤ ਕਰ ਦੇ ਭਾਨੇ ਸਿੱਧੂ ਤੇ ਭਾਨੇ ਸਿੱਧੂ ਦੀ ਪੂਰੀ ਟੀਮ ਤੇ, ਸਾਡਾ ਗਲ ਜਿੱਥੇ ਮਰਜ਼ੀ ਲਾ ਦੇ ਆ ਕੇ, ਕੋਈ ਇੱਕ ਰੁਪਈਆ ਵੀ ਕਿਸੇ ਤੋਂ ਕੋਈ ਇਹੀ ਜਿਹੀ ਗੱਲ ਹੋਈ ਹੋਵੇ, ਪੱਲਿਓਂ ਜ਼ਰੂਰ ਪੈਸੇ ਖਰਚੇ ਫੜੇ।
ਠੀਕ ਹੈ।
ਲੋਕਾਂ ਲਈ ਲੜਦੇ ਰਵਾਂਗੇ ਕਦੇ ਵੀ, ਸਮਾਜ ਲਈ, ਜੋ ਵੀ ਸਮਾਜ ਦੀਆਂ ਕੁਰੀਤੀਆਂ ਨੇ, ਸਮਾਜ ਦੀਆਂ ਕੁਰੀਤੀਆਂ ਦੇ ਖਾਤਰ ਲੜਦੇ ਰਵਾਂਗੇ।
ਤੁਹਾਡੇ ਤੇ ਆਰੋਪ ਲੱਗੇ ਤੁਸੀਂ ਦਸ ਹਜ਼ਾਰ ਰੁਪਇਆ ਮੰਗਿਆ।
ਦਸ ਹਜ਼ਾਰ ਰੁਪਏ ਖਾਤਰ ਵੀ ਮੈਂ ਲੱਖਾਂ ਰੁਪਏ ਖਾਤਰ ਨਹੀਂ ਮਿਲ ਵਿਕ ਸਕਦਾ।
ਬਾਈ ਕੀ
ਮੈਨੂੰ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਸਹੁੰ,
ਕੀ ਬਣਿਆ?
ਹੁਣ ਹੁਣ ਜੇਲ੍ਹ ਭੇਜ ਰਹੇ ਆ ਤੁਹਾਨੂੰ?
ਕਦੇ ਕਰੋੜਾਂ ਰੁਪਏ ਖਾਤਰ ਨਹੀਂ ਭਾਨਾ ਸਿੱਧੂ ਦੀ ਜ਼ਮੀਨ ਵਿਕ ਸਕਦੀ।
ਜੇਲ੍ਹ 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 ਭੇਜ ਰਹੇ ਆ ਤੁਹਾਨੂੰ?
ਤਾਂ ਬੜੀਆਂ ਛੋਟੀਆਂ ਗੱਲਾਂ ਨੇਗੀਆਂ।
ਕਿੱਥੇ ਕਿੱਥੇ ਲੈ ਕੇ ਜਾ ਰਹੇ ਆ ਹੁਣ?
ਜੇਲ੍ਹਾਂ, ਥਾਣੇ ਯਾਰ ਜਿੰਨੇ ਮਰਜ਼ੀ ਜੋ ਮਰਜ਼ੀ ਦਬਾ ਲੈਣ, ਧੱਕਾ ਹੋ ਰਿਹਾ, ਧੱਕਾ ਹੋ ਰਿਹਾ, ਨਹੀਂ ਦਬੂਗਾ, ਧੱਕਾ ਹੋ ਰਿਹਾ, ਬਹੁਤ ਧੱਕਾ ਹੋ ਰਿਹਾ ਯਾਰ।
ਕਿੱਥੇ ਲੈ ਕੇ ਜਾ ਰਹੇ ਆ? ਧੱਕਾ ਹੋ ਰਿਹਾ,
ਮੈਂ ਦਸ ਕਰੋੜ ਰੁਪਏ ਖਾਤਰ ਨਹੀਂ ਵਿਕ ਸਕਦਾ।
ਕਿੱਥੇ ਲੈ ਕੇ ਜਾ ਰਹੇ ਆ? ਕਿੱਥੇ ਲੈ ਕੇ ਜਾ ਰਹੇ ਆ?
ਉਹ ਦਸ ਹਜ਼ਾਰ ਤੇ ਨਹੀਂ ਵਿਕਦਾ ਲੋਕੋ, ਹੈ ਇਹ ਨਹੀਂ ਵਿਕਦਾ।
ਭਾਜੀ, ਕਿੱਥੇ ਲੈ ਕੇ ਜਾ ਰਹੇ ਹੋ ਤੁਹਾਨੂੰ?
ਧੱਕਾ ਹੋ ਰਿਹਾ ਭਾਨੂੰ ਤੇਰੇ ਨਾਲ, ਸਾਡੇ ਨਾਲ।
ਜੇਲ੍ਹ ਜੇਲ੍ਹ ਲੈ ਕੇ ਜਾ ਰਹੇ ਹੋ?
ਭਾਨੂੰ ਤੁਹਾਡੇ ਨਾਲ ਧੱਕਾ ਹੋ ਰਿਹਾ।
ਕੋਈ ਨਹੀਂ ਵੀਰੇ।
ਲੜੂੰਗਾ ਬਾਹਰ।
ਬਸ ਬਸ।